ਆਪਣੇ ਬੱਚੇ ਹੀ ਆਪਣੇ ਜਿਹੜੇ ਬਾਹਰ ਗਏ ਵੇ NRI, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਜੀ। ਬਾਕੀ ਇੱਥੇ ਜਿਹੜੇ ਮੁੰਡੇ ਨਾਲ ਲੱਗੇ ਹੋਏ ਜੀ, ਇਹ ਆਪਣਾ ਦਿਨ ਰਾਤ ਨਹੀਂ ਦੇਖਦੇ ਜੀ, ਆਪਣਾ ਕੰਮ ਵੀ ਨਹੀਂ ਦੇਖਦੇ, ਆਪਣਾ ਕੰਮ ਛੱਡ ਕੇ ਨਾਲ ਕੰਮ ਕਰਾਉਂਦੇ ਜੀ। ਇਹ ਲਾਈਟਾਂ ਕਰੀਆਂ ਆਪਾਂ ਨੇ, ਵਿੱਚੋਂ ਕੋਈ ਦਰਖਤ ਵੀ ਵੱਢਣੇ ਪੈਣੇ। ਹੁਣ ਬੰਦਾ ਆ ਗਿਆ, ਉਹ ਕੈਂਪ ਵਿੱਚ ਆ ਕੇ ਕਹਿ ਦੇਵੇ ਜੀ, ਆਹ ਤੁਸੀਂ ਕਿਆ ਕਰਦੇ, ਇਹ ਵੀ ਥੋੜ੍ਹੀ ਜਿਹੀ ਚਲੋ ਐਂ ਹੁੰਦੀ ਉਹ ਕੁਛ ਮਾੜੀ ਮਾੜੀ ਜੀ, ਚੱਲਦਾ ਹੀ ਰਹਿੰਦਾ। ਕੋਈ ਵੀ ਗੌਰਮੈਂਟ ਨਹੀਂ ਸਾਥ ਦੇ ਰਹੀ ਜੀ, ਕੋਈ ਕੁਛ ਨਹੀਂ। ਦੇਖਦੇ ਹੋ, ਦੇਖੋ ਹੁਣ ਤਾਂ ਅਸੀਂ ਕਹਿੰਦੇ ਜੀ ਵੀ ਜੇ ਕੋਈ ਮੰਤਰੀ ਵੀ ਆਊਗਾ, ਅਸੀਂ ਬਾਈਕਾਟ ਕਰੂੰਗੇ, ਬਾਈ ਉਰੇ ਨਾ ਆਇਓ ਸਾਡੇ। ਜਾਂ ਤੁਸੀਂ ਕੋਈ ਕੰਮ ਹੀ ਨਹੀਂ ਕਰਨਾ ਸਾਡੇ ਵਾਸਤੇ ਆ ਕੇ, ਫਿਰ ਸਾਨੂੰ ਕਿਆ ਲੋੜ ਇੱਥੇ ਜੀ।
ਤਕਰੀਬਨ ਨਿਬੜ ਗਿਆ ਜੀ। ਹੁਣ ਅਸੀਂ ਪਿੰਡ ਵਿੱਚ ਸੋਚ ਰਹੇ ਹਾਂ ਵੀ CCTV ਕੈਮਰੇ ਦਾ ਕੰਮ ਸ਼ੁਰੂ ਕਰੀਏ, ਕਰਕੇ ਜਿਹੜੀਆਂ ਪਿੰਡ 'ਚ ਚੋਰੀਆਂ ਚਕਾਰੀਆਂ ਹੋ ਰਹੀਆਂ, ਉਹਦਾ ਆਪਾਂ ਨੂੰ ਕੈਮਰਿਆਂ ਰਾਹੀਂ ਪਤਾ ਲੱਗਣਾ ਹੈ। ਤੇ ਆਪਾਂ ਚਾਹੁੰਦੇ ਵੀ ਸਾਰੇ ਪਿੰਡ ਵਿੱਚ ਪੂਰੇ 'ਚ ਕੈਮਰੇ ਲੱਗੇ ਜਾਣ। ਜੇ ਇਹ ਫਿਰ ਤਾਂ ਹੋਏਗਾ ਜੇ NRI ਤੇ ਸਾਡੇ ਪਿੰਡ ਦਾ ਸਹਿਯੋਗ ਹੋਏਗਾ।
ਹਾਂਜੀ ਵੀਰ ਜੀ, ਲਾਈਟਾਂ ਲੱਗੀਆਂ ਪਿੰਡ ਦੇ ਵਿੱਚ, ਹੋਰ ਕਿਹੜੇ ਕਿਹੜੇ ਕੰਮ ਨੇ ਜਿਹੜੇ ਤੁਹਾਨੂੰ ਹੋਣੇ ਚਾਹੀਦੇ ਨੇ ਪਿੰਡ ਦੇ ਵਿੱਚ?
ਪਿੰਡ ਵਿੱਚ ਦੇਖੋ, ਲਾਈਟਾਂ ਦਾ ਕੰਮ ਤਾਂ ਤਕਰੀਬਨ ਨਿਬੜ ਗਿਆ ਜੀ। ਹੁਣ ਅਸੀਂ ਪਿੰਡ ਵਿੱਚ ਸੋਚ ਰਹੇ ਹਾਂ ਵੀ CCTV ਕੈਮਰੇ ਦਾ ਕੰਮ ਸ਼ੁਰੂ ਕਰੀਏ, ਕਰਕੇ ਜਿਹੜੀਆਂ ਪਿੰਡ 'ਚ ਚੋਰੀਆਂ ਚਕਾਰੀਆਂ ਹੋ ਰਹੀਆਂ, ਉਹਦਾ ਆਪਾਂ ਨੂੰ ਕੈਮਰਿਆਂ ਰਾਹੀਂ ਪਤਾ ਲੱਗਣਾ ਹੈ। ਤੇ ਆਪਾਂ ਚਾਹੁੰਦੇ ਵੀ ਸਾਰੇ ਪਿੰਡ ਵਿੱਚ ਪੂਰੇ 'ਚ ਕੈਮਰੇ ਲੱਗੇ ਜਾਣ। ਜੇ ਇਹ ਫਿਰ ਤਾਂ ਹੋਏਗਾ ਜੇ NRI ਤੇ ਸਾਡੇ ਪਿੰਡ ਦਾ ਸਹਿਯੋਗ ਹੋਏਗਾ।
ਸਰਕਾਰ ਦੇ ਕੋਲ ਅਪਰੋਚ ਕਰੀ ਮਾੜੀ ਮੋਟੀ ਕਿ ਨਹੀਂ?
ਨਹੀਂ, ਸਰਕਾਰ ਕੋਈ ਹੱਥ ਪੈਰ ਨਹੀਂ ਉਹਨਾਂ ਦਾ।
ਹੱਥ ਪੈਰ ਫੜਾਉਂਦੀ ਨਹੀਂ?
ਨਹੀਂ ਜੀ।
ਗਗਨ ਵੀ ਨਹੀਂ ਫੜਾਉਂਦੀ?
ਨਹੀਂ, ਨਹੀਂ, ਉਹ ਤਾਂ ਮੁੜ ਕੇ ਆਈ ਹੀ ਨਹੀਂ ਹੈ ਜੀ।
ਜਿਹੜੇ ਆਉਣੇ ਵਾਲੇ ਆ ਉਹ?
ਉਹ ਵੀ ਨਹੀਂ ਆਉਂਦੇ, ਕੋਈ ਨਹੀਂ ਆਇਆ। ਹੁਣ ਵੋਟਾਂ ਟਾਈਮ ਆਉਣਗੇ ਜੀ ਸਾਰੇ।
ਨਾ ਕਹਿੰਦੇ ਵੀ ਹੁਣ ਰੁੱਤ, ਕਹਿੰਦੇ ਬਰਸਾਤ ਹੋਈ ਹੋਈ ਹੈ ਤੇ ਡੱਡੀਆਂ ਨਿਕਲ ਰਹੀਆਂ ਬਾਹਰ ਤੇ ਉਹ ਕੰਮ ਕਰ ਰਹੇ ਨੇ।
ਨਹੀਂ, ਨਹੀਂ, ਹੁਣ ਮੈਂ ਤੁਹਾਨੂੰ ਦੱਸ ਰਿਹਾ ਵੀ ਜਦ ਵੋਟਾਂ ਆਉਣਗੀਆਂ ਨਾ, ਉਸ ਟਾਈਮ ਸਾਰੇ ਆਉਣਗੇ, ਅਨਮੋਲ ਵੀ ਆਉਣਗੇ, ਸਾਰੇ ਆਉਣਗੇ। ਤੇ ਹੁਣ ਕੋਈ ਨਹੀਂ ਆ ਰਿਹਾ ਜੀ, ਨਾ ਕੋਈ ਇਹਨਾਂ ਨੂੰ ਸਪੋਰਟ ਕਰ ਰਿਹਾ।
ਅੱਛਾ ਜੀ।
ਇਹਨਾਂ ਦੀ ਆਪਣੀ ਸਪੋਰਟ ਹੈ ਜੀ, ਨੌਜਵਾਨ ਨੇ ਜਿਹੜੇ ਪਿੰਡ ਦੇ ਹੈਗੇ ਆ ਜੀ। ਹਾਂਜੀ।
ਫਿਰ ਇੱਕ ਗੱਲ ਇਹ ਵੀ, ਜੇ ਸਪੋਰਟ ਨਹੀਂ ਕਰਦੇ ਫਿਰ ਆਪਾਂ ਵੜਨ ਨਾ ਦਈਏ ਪਿੰਡ 'ਚ।
ਹਾਂਜੀ, ਉਹ ਤਾਂ ਹੈ ਹੀ, ਉਹ ਸਭ ਦਾ ਬਾਈਕਾਟ ਕਰਨਾ ਚਾਹੀਦਾ ਜੀ।
ਬਾਈਕਾਟ ਕਰ ਦੇਣਾ।
ਹਾਂਜੀ, ਜਿਹੜੇ ਹੁਣ ਸਪੋਰਟ ਨਹੀਂ ਕਰ ਰਹੇ, ਇਸ ਟਾਈਮ ਖੜੇ ਨਹੀਂ ਹੈ ਸਾਡੇ ਨਾਲ, ਫਿਰ ਵੋਟਾਂ ਪਾ ਕੇ ਕੀ ਫਾਇਦਾ ਉਹਨਾਂ ਦਾ? ਹਾਂਜੀ।
ਇੱਕ ਹੋਰ ਵੀ ਗੱਲ, ਹੁਣ ਪਿੱਛੇ ਜੇ ਪਾਣੀ ਆਇਆ ਨਦੀ ਦੇ ਵਿੱਚ, ਸਭ ਤੋਂ ਵੱਧ ਖਤਰਾ ਦੁਸਾਰਨੇ ਤੇ ਨਿਹੁਲਕੇ ਨੂੰ ਹੁੰਦਾ ਏ। ਤੇ ਆਲੇ ਦੁਆਲੇ ਸੁਸਾਇਟੀਆਂ ਬਣੀਆਂ ਹੋਈਆਂ, ਤੁਹਾਨੂੰ ਲੱਗਦਾ ਨਹੀਂ ਹੈਗਾ ਵੀ ਇਹ ਜਿਹੜੇ ਡੱਕ ਲਾਤੀ ਤੇ ਕੱਲ੍ਹ ਨੂੰ ਨੁਕਸਾਨ ਹੋ ਸਕਦਾ ਪਿੰਡ ਦਾ, ਦੁਸਾਰਨੇ ਦਾ?
ਉਹ ਤਾਂ ਹੈ ਹੀ ਜੀ, ਨੁਕਸਾਨ ਤਾਂ ਬਹੁਤ ਹੈ। ਹੁਣ ਆਹ ਸਾਡੀ ਪੁਲੀ ਦਾ ਕੰਮ ਸੀ, ਅਸੀਂ ਕਈ ਵਾਰ ਅਨਮੋਲ ਗਗਨ ਦੇ PA ਨੂੰ ਵੀ ਮਿਲੇ ਆ, ਉਹਨਾਂ ਨੂੰ ਸਾਰਾ ਕੁਝ ਦਿੱਤਾ ਹੋਤਾ, ਬਜਟ ਵੀ ਬਣਾਏ ਸੀ ਉਹਨਾਂ ਦਾ, ਤੇ ਮੁੜ ਕੇ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਹੈਗਾ। ਪੁਲੀ ਵੀ ਸਾਡੀ ਖਰਾਬ ਹੋਣੇ ਵਾਲੀ ਹੋਵੇ ਤਕਰੀਬਨ, ਜੇ ਪਾਣੀ ਦੁਬਾਰਾ ਆਉਂਦਾ ਤੇ ਪੁਲੀ ਵੀ ਟੁੱਟੇਗੀ, ਜੋ ਪਿੰਡ ਦਾ ਮੇਨ ਲਿੰਕ ਹੈ। ਤਾਂ ਹੈ ਹੀ ਹੁਣ ਖਰੜ 'ਚ ਤੁਸੀਂ ਆਪੇ ਦੇਖ ਲਓ, ਜਿੰਨੀਆਂ ਵੀ ਸੁਸਾਇਟੀਆਂ ਸਾਰੇ ਉਹਨਾਂ ਨੂੰ ਕਹਿ ਰਹੇ ਆ ਵੀ ਕੰਮ ਨਹੀਂ ਕਰ ਰਹੀ ਹੈਗੀ, ਤੁਹਾਨੂੰ ਪਤਾ ਹੀ ਹੈ ਉਹਦਾ। ਪਰ ਹੁਣ ਦੇਖਦੇ ਹੁਣ ਵੋਟਾਂ ਟਾਈਮ ਕੀ ਕਰਦੇ ਕੀ ਨਹੀਂ। ਇਹੋ ਜੀ, ਜਿਹੜੇ ਪਹਿਲਾਂ ਹੁਣ ਇੱਕ ਤਾਂ ਬੰਦਾ ਹੁੰਦਾ ਜਿਹੜਾ ਪਹਿਲਾਂ ਹੰਢਿਆ ਵਾ ਹੁੰਦਾ ਜੀ, ਠੀਕ ਹੈ ਨਾ, ਇੱਕ ਆਪਾਂ ਐਕਸਪੀਰੀਅੰਸ ਨਹੀਂ ਹੈਗਾ, ਨਾ ਇਹਨਾਂ ਪਾ ਫਾਈਨੈਂਸ਼ੀਅਲ ਪਿੱਛੇ ਤੇ ਕੋਈ ਹੈਗੀ ਹੈ, ਇਸ ਕਰਕੇ ਇਹਨਾਂ ਨੂੰ ਇੰਨਾ ਹੈ ਨਹੀਂ ਗਿਆਨ।
ਜੀ।
ਚਲੋ ਆਪਾਂ ਕਹਿ ਵੀ ਦਈਏ ਜੇ ਅਗਲੀ ਵਾਰ ਵੀ।